ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ Punjab ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਧੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ, ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ।
ਜ਼ਰੂਰ, ਇਹਦੇ ਤੇ ਵੀ ਚਲੋ ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ CM ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣਦੀ ਹੋ ਜਾਏ। Thank you.
Thank you.
College principal ਮੈਂ ਚਾਚੀ, ਮੈਂ ਮਾਮਾ।
ਹਾਂਜੀ ਹਾਂਜੀ।
ਅਸੀਂ most welcome.
Thank you so much. Thank you so much. ਆਜੋ ਅੱਗੇ ਆਜੋ। ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ Punjab ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਧੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ, ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ।
ਜ਼ਰੂਰ, ਇਹਦੇ ਤੇ ਵੀ ਚਲੋ ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ CM ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣਦੀ ਹੋ ਜਾਏ। Thank you.
ਅਸੀਂ most welcome.
Thank you so much. Thank you so much. ਆਜੋ ਅੱਗੇ ਆਜੋ।
ਫਿਰ ਵੀ
ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ Punjab ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਧੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ। ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ।
ਜ਼ਰੂਰ, ਇਹਦੇ ਤੇ ਵੀ ਚਲੋ ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ CM ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣਦੀ ਹੋ ਜਾਵੇ। Thank you, thank you, thank you.
Yes, most welcome.
Thank you so much. Thank you so much. ਆਜੋ ਅੱਗੇ ਆਜੋ। ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ Punjab ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਧੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ। ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ।
ਜ਼ਰੂਰ, ਇਹਦੇ ਤੇ ਵੀ ਚਲੋ ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ CM ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣਦੀ ਹੋ ਜਾਵੇ। Thank you, thank you, thank you.
Yes, most welcome.
Thank you so much. Thank you so much. ਆਜੋ ਅੱਗੇ ਆਜੋ।
ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ Punjab ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਧੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ, ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ।
ਜ਼ਰੂਰ, ਇਹਦੇ ਤੇ ਵੀ ਚਲੋ ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ CM ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣਦੀ ਹੋ ਜਾਏ। Thank you, thank you, thank you.
ਅਸੀਂ most welcome.
Thank you so much. Thank you so much. ਆਜੋ ਅੱਗੇ ਆਜੋ। ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ Punjab ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਧੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ, ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ।
ਜ਼ਰੂਰ, ਇਹਦੇ ਤੇ ਵੀ ਚਲੋ ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ CM ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣਦੀ ਹੋ ਜਾਏ। Thank you, thank you, thank you.
ਅਸੀਂ most welcome.
Thank you so much. Thank you so much. ਆਜੋ ਅੱਗੇ ਆਜੋ।
ਫਿਰ ਵੀ
ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ Punjab ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਤੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ, ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ।
ਜ਼ਰੂਰ, ਇਹਦੇ ਤੇ ਵੀ ਚਲੋ ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ CM ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣਦੀ ਹੋ ਜਾਏ। Thank you, thank you.
ਅਸੀਂ most welcome.
Thank you so much. Thank you so much. ਆਜੋ ਅੱਗੇ ਆਜੋ। ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ Punjab ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਤੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ, ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ।
ਜ਼ਰੂਰ, ਇਹਦੇ ਤੇ ਵੀ ਚਲੋ ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ CM ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣਦੀ ਹੋ ਜਾਏ। Thank you, thank you.
ਅਸੀਂ most welcome.
Thank you so much. Thank you so much. ਆਜੋ ਅੱਗੇ ਆਜੋ।
ਤੀਆਂ ਦੇ ਸਹੇਲੀਆਂ ਆਈਆਂ ਨੀ ਸੰਤੋ।